ਮੈਂ ਤਾਂ ਜੀ ਕਈ ਵਾਰੀ ਉਹ ਕਰ ਲਿਆ। ਐਕਚੁਅਲੀ ਇਹ ਸਾਡੇ ਤੋਂ ਇਹਨਾਂ ਨੂੰ ਇਹ ਆ ਵੀ ਇਹ ਜਿਹੜੇ ਇਹਨਾਂ ਕੋਲੇ ਸਾਡੇ ਜਿਹੜੇ ਮੁੱਦੇ ਆ, ਉਹ ਸੈਂਸਿਟਿਵ ਹੈ। ਸਰਕਾਰ ਸਮਝਦੀ ਹੈ ਵੀ ਇਹ ਸੈਂਸਿਟਿਵ ਮੁੱਦੇ ਆ, ਵੀ ਇਹਨਾਂ ਤੇ ਜੇ ਨਾ ਬੋਲਿਆ ਜਾਵੇ ਤਾਂ ਚੰਗੀ ਗੱਲ ਹੈ। ਪਰ ਮੈਂ ਅੱਜ ਥੋੜਾ ਜਿਹਾ ਹਟ ਕੇ ਡਰਾਅ ਪਾਇਆ ਸੀ ਜ਼ੀਰੋ ਆਵਰ ਦਾ, ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਨਿਕਲਿਆ ਜਾਂ ਜਾ ਕੇ ਪਤਾ ਲੱਗੇਗਾ ਕੀ ਗੱਲ ਹੈ।
ਕੀ ਮੁੱਦਾ ਹੋ?
ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਇਆ ਸੀਗਾ ਬਈ ਜਿਹੜਾ ਬੇਅਦਬੀ ਕਰਦਾ ਹੈ, ਉਹਦੀ ਪਨਿਸ਼ਮੈਂਟ ਦਾ ਸੀਗਾ।
ਸਰ, ਹੋਰ ਕੋਈ ਦੂਸਰੇ ਮੁੱਦੇ ਜੋ ਪੰਜਾਬ की बेहतरी ਵਾਸਤੇ?
ਬਿਹਤਰੀ ਵਾਸਤੇ ਤਾਂ ਜੀ ਅਸੀਂ ਪਹਿਲਾਂ ਸਭ ਤੋਂ ਜਿਹੜਾ ਬਿਹਤਰੀ ਵਾਲਾ ਕੰਮ ਹੈ, ਉਹ ਤਾਂ ਨਸ਼ੇ ਹੈ ਜੀ। ਜੇ ਕਿਸੇ ਤਰ੍ਹਾਂ ਪੰਜਾਬ ਦੇ ਵਿੱਚੋਂ ਨਸ਼ੇ ਘੱਟ ਕੀਤੇ ਜਾਣ, ਬੰਦ ਕੀਤੇ ਜਾਣ, ਤਾਂ ਬਹੁਤ ਹਾਲਾਤ ਉਹਦੇ ਨਾਲ ਹੀ ਸੁਧਰ ਜਾਣਗੇ।
वहीं अगर अमृतपाल की बात करें, उसको लेकर कोई बातचीत, कोई ਗੱਲਬਾਤ?
ਨਹੀਂ, ਕੋਈ ਗੱਲਬਾਤ ਨਹੀਂ ਹੋਈ। 8 ਤਰੀਕ ਦਾ ਟਾਈਮ ਹੈ, ਦੇਖੋ ਮਿਲਦੇ ਆ, ਨਹੀਂ ਮਿਲਦੇ।
तो ਕੀ मांग रखोगे 8 तारीख की मुलाकात?
ਅਸੀਂ ਆਹੀ ਗੱਲ ਕਰਨੀ ਹੈ ਜੀ ਬਈ ਦੇਖੋ, ਜਿਹੜੇ ਬੰਦੇ ਨੂੰ ਤੁਸੀਂ ਕਹਿੰਦੇ ਹੋ ਵੀ ਇਹਨੂੰ ਸਮਾਜ ਨੂੰ ਇਸ ਤੋਂ ਖਤਰਾ ਹੈ, ਸਮਾਜ ਨੇ ਤਾਂ ਉਹ MP ਬਣਾਤਾ। 18 ਲੱਖ ਲੋਕਾਂ ਦਾ, 20 ਲੱਖ ਲੋਕਾਂ ਦਾ ਨੁਮਾਇੰਦਗੀ ਕਰਦਾ ਹੈ ਉਹ ਬੰਦਾ, ਤੇ ਤੁਸੀਂ ਉਹਨੂੰ ਬਾਹਰ ਕੱਢੋ ਛੇਤੀ।
तो परिवार की मुलाकात हुई?
ਮੇਰੇ ਹਾਂ, ਹੋ ਗਈ ਥੀ, ਮੇਰੇ ਸਾਥ ਹੋ ਗਈ।
ਭਾਈ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ, ਉਹ ਕਿਸੇ ਪਾਸੇ ਨਰਮ ਨਜ਼ਰ ਆਉਂਦੀ ਹੈ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ? ਪਹਿਲਾਂ ਵੀ ਇਹ ਗੱਲ ਹੋਈ, ਪਹਿਲਾਂ ਟਾਈਮ ਨਹੀਂ ਦਿੱਤਾ ਗਿਆ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਸਰਕਾਰ ਦੀ ਨੀਚ ਖੋਟ ਹੈ?
ਹੋ ਸਕਦੀ ਹੈ ਜੀ ਗੱਲ। ਹਲੇ ਐਕਚੁਅਲੀ ਨਾ ਜਦੋਂ ਤੱਕ ਮੈਂ ਫੇਸ ਟੂ ਫੇਸ ਗੱਲ ਨਹੀਂ ਕਰਦਾ, ਉਦੋਂ ਤੱਕ ਮੈਂ ਕੁਝ ਕਹਿ ਨਹੀਂ ਸਕਦਾ।
ਤੁਹਾਨੂੰ ਲੱਗਦਾ ਹੈ ਕਿ ਸਰਕਾਰ ਛੱਡਣਾ ਚਾਹੁੰਦੀ ਹੈ, ਕਿਉਂਕਿ ਤੁਹਾਡੀ ਮੁਲਾਕਾਤ ਪਹਿਲਾਂ ਵੀ ਹੋਈ ਹੈ?
ਨਹੀਂ, ਜੇ ਛੱਡਣਾ ਚਾਹੁੰਦੀ ਹੁੰਦੀ ਫਿਰ ਤਾਂ ਛੱਡ ਦਿੰਦੀ। ਇਹ ਤਾਂ ਹੁਣ ਗੱਲ ਕਰਕੇ ਪਤਾ ਲੱਗੂਗਾ ਵੀ ਉਹ ਕੀ ਕਹਿੰਦੇ ਆ, ਕੀ ਗੱਲ ਹੈ, ਕੀ ਮਤਲਬ ਇਹਨਾਂ ਦੇ ਮਨ 'ਚ ਗੱਲ ਹੈ ਸਰਕਾਰ ਦੇ।
ਬੰਗਲਾਦੇਸ਼ 'ਚ ਹਿੰਸਾ ਹੋਈ ਹੈ, ਉੱਥੇ ਵੀ ਸਿੱਖ ਭਾਈਚਾਰਾ ਹੈ, ਗੁਰੂ ਸਾਹਿਬ ਦੇ ਪੁਰਾਣੇ ਜਿਹੜੇ ਪੁਰਾਤਨ ਇਤਿਹਾਸਕ ਸਥਾਨ ਉੱਥੇ ਹੈਗੇ ਆ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜਿਵੇਂ ਉੱਥੇ ਹਿੰਸਾ ਹੋਈ ਹੈ?
ਉਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵੀ ਉੱਥੇ ਕਰਨ, ਉਹਨਾਂ ਦੀ ਪ੍ਰੋਟੈਕਸ਼ਨ ਕਰਨ, ਜਿਹੜੇ ਇਤਿਹਾਸਿਕ ਸਥਾਨ ਹੈ ਸਿੱਖਾਂ ਦੇ। ਮੈਂ ਤਾਂ ਜੀ ਕਈ ਵਾਰੀ ਉਹ ਕਰ ਲਿਆ। ਐਕਚੁਅਲੀ ਇਹ ਸਾਡੇ ਤੋਂ ਇਹਨਾਂ ਨੂੰ ਇਹ ਆ ਵੀ ਇਹ ਜਿਹੜੇ ਇਹਨਾਂ ਕੋਲੇ ਸਾਡੇ ਜਿਹੜੇ ਮੁੱਦੇ ਆ, ਉਹ ਸੈਂਸਿਟਿਵ ਹੈ। ਸਰਕਾਰ ਸਮਝਦੀ ਹੈ ਵੀ ਇਹ ਸੈਂਸਿਟਿਵ ਮੁੱਦੇ ਆ, ਵੀ ਇਹਨਾਂ ਤੇ ਜੇ ਨਾ ਬੋਲਿਆ ਜਾਵੇ ਤਾਂ ਚੰਗੀ ਗੱਲ ਹੈ। ਪਰ ਮੈਂ ਅੱਜ ਥੋੜਾ ਜਿਹਾ ਹਟ ਕੇ ਡਰਾਅ ਪਾਇਆ ਸੀ ਜ਼ੀਰੋ ਆਵਰ ਦਾ, ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਨਿਕਲਿਆ ਜਾਂ ਜਾ ਕੇ ਪਤਾ ਲੱਗੇਗਾ ਕੀ ਗੱਲ ਹੈ।
ਕੀ ਮੁੱਦਾ ਹੋ?
ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਇਆ ਸੀਗਾ ਬਈ ਜਿਹੜਾ ਬੇਅਦਬੀ ਕਰਦਾ ਹੈ, ਉਹਦੀ ਪਨਿਸ਼ਮੈਂਟ ਦਾ ਸੀਗਾ।
ਸਰ, ਹੋਰ ਕੋਈ ਦੂਸਰੇ ਮੁੱਦੇ ਜੋ ਪੰਜਾਬ की बेहतरी ਵਾਸਤੇ?
ਬਿਹਤਰੀ ਵਾਸਤੇ ਤਾਂ ਜੀ ਅਸੀਂ ਪਹਿਲਾਂ ਸਭ ਤੋਂ ਜਿਹੜਾ ਬਿਹਤਰੀ ਵਾਲਾ ਕੰਮ ਹੈ, ਉਹ ਤਾਂ ਨਸ਼ੇ ਹੈ ਜੀ। ਜੇ ਕਿਸੇ ਤਰ੍ਹਾਂ ਪੰਜਾਬ ਦੇ ਵਿੱਚੋਂ ਨਸ਼ੇ ਘੱਟ ਕੀਤੇ ਜਾਣ, ਬੰਦ ਕੀਤੇ ਜਾਣ, ਤਾਂ ਬਹੁਤ ਹਾਲਾਤ ਉਹਦੇ ਨਾਲ ਹੀ ਸੁਧਰ ਜਾਣਗੇ।
वहीं अगर अमृतपाल की बात करें, उसको लेकर कोई बातचीत, कोई ਗੱਲਬਾਤ?
ਨਹੀਂ, ਕੋਈ ਗੱਲਬਾਤ ਨਹੀਂ ਹੋਈ। 8 ਤਰੀਕ ਦਾ ਟਾਈਮ ਹੈ, ਦੇਖੋ ਮਿਲਦੇ ਆ, ਨਹੀਂ ਮਿਲਦੇ।
तो ਕੀ ਮੰਗ रखोगे 8 तारीख की मुलाकात?
ਅਸੀਂ ਆਹੀ ਗੱਲ ਕਰਨੀ ਹੈ ਜੀ ਬਈ ਦੇਖੋ, ਜਿਹੜੇ ਬੰਦੇ ਨੂੰ ਤੁਸੀਂ ਕਹਿੰਦੇ ਹੋ ਵੀ ਇਹਨੂੰ ਸਮਾਜ ਨੂੰ ਇਸ ਤੋਂ ਖਤਰਾ ਹੈ, ਸਮਾਜ ਨੇ ਤਾਂ ਉਹ MP ਬਣਾਤਾ। 18 ਲੱਖ ਲੋਕਾਂ ਦਾ, 20 ਲੱਖ ਲੋਕਾਂ ਦਾ ਨੁਮਾਇੰਦਗੀ ਕਰਦਾ ਹੈ ਉਹ ਬੰਦਾ, ਤੇ ਤੁਸੀਂ ਉਹਨੂੰ ਬਾਹਰ ਕੱਢੋ ਛੇਤੀ।
तो परिवार की मुलाकात भी?
ਮੇਰੇ ਹਾਂ, ਹੋ ਗਈ ਥੀ, ਮੇਰੇ ਸਾਥ ਹੋ ਗਈ ਥੀ।
ਭਾਈ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਕਿਸੇ ਪਾਸੇ ਨਰਮ ਨਜ਼ਰ ਆਉਂਦੀ ਹੈ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ? ਪਹਿਲਾਂ ਵੀ ਇਹ ਗੱਲ ਹੋਈ, ਪਹਿਲਾਂ ਟਾਈਮ ਨਹੀਂ ਦਿੱਤਾ ਗਿਆ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਸਰਕਾਰ ਦੀ ਨੀਚ ਖੋਟ ਹੈ?
ਹੋ ਸਕਦੀ ਹੈ ਜੀ ਗੱਲ। ਹਲੇ ਐਕਚੁਅਲੀ ਨਾ ਜਦੋਂ ਤੱਕ ਮੈਂ ਫੇਸ ਟੂ ਫੇਸ ਗੱਲ ਨਹੀਂ ਕਰਦਾ, ਉਦੋਂ ਤੱਕ ਮੈਂ ਕੁਝ ਕਹਿ ਨਹੀਂ ਸਕਦਾ।
ਤੁਹਾਨੂੰ ਲੱਗਦਾ ਹੈ ਕਿ ਸਰਕਾਰ ਛੱਡਣਾ ਚਾਹੁੰਦੀ ਹੈ, ਕਿਉਂਕਿ ਤੁਹਾਡੀ ਮੁਲਾਕਾਤ ਪਹਿਲਾਂ ਵੀ ਹੋਈ ਹੈ ਜਦੋਂ ਉਹਨਾਂ ਨੇ ਕਿਹਾ?
ਨਹੀਂ, ਜੇ ਛੱਡਣਾ ਚਾਹੁੰਦੀ ਹੁੰਦੀ ਫਿਰ ਤਾਂ ਛੱਡ ਦਿੰਦੀ। ਇਹ ਤਾਂ ਹੁਣ ਗੱਲ ਕਰਕੇ ਪਤਾ ਲੱਗੂਗਾ ਵੀ ਉਹ ਕੀ ਕਹਿੰਦੇ ਆ, ਕੀ ਗੱਲ ਹੈ, ਕੀ ਮਤਲਬ ਇਹਨਾਂ ਦੇ ਮਨ 'ਚ ਗੱਲ ਹੈ ਸਰਕਾਰ ਦੇ।
ਬੰਗਲਾਦੇਸ਼ 'ਚ ਹਿੰਸਾ ਹੋਈ ਹੈ, ਉੱਥੇ ਵੀ ਸਿੱਖ ਭਾਈਚਾਰਾ ਹੈ, ਗੁਰੂ ਸਾਹਿਬ ਦੇ ਪੁਰਾਣੇ ਜਿਹੜੇ ਪੁਰਾਤਨ ਇਤਿਹਾਸਕ ਸਥਾਨ ਉੱਥੇ ਹੈਗੇ ਆ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜੇ ਉੱਥੇ ਹਿੰਸਾ ਹੋਈ ਹੈ?
ਉਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵੀ ਉੱਥੇ ਕਰਨ, ਉਹਨਾਂ ਦੀ ਪ੍ਰੋਟੈਕਸ਼ਨ ਕਰਨ, ਜਿਹੜੇ ਇਤਿਹਾਸਿਕ ਸਥਾਨ ਹੈ ਸਿੱਖਾਂ ਦੇ।